ਪੰਜਾਬ ਦਾ ਪ੍ਰਸ਼ਾਸਨ, ਜਿਹੜੇ ਅਫਸਰ ਨੇ ਸਾਰੇ ਮੁਰਦਾਬਾਦ। ਅਸੀਂ ਇਹ ਟੋਬਾ ਜਿਹੜਾ ਇੰਨਾ ਨਜਾਇਜ਼ ਡੂੰਘਾ ਪੱਟਿਆ ਜਾਂਦਾ, ਸਾਡੇ ਬੱਚਿਆਂ ਨੂੰ ਪਾਣੀ ਗੰਦਾ ਨਹੀਂ ਪੀਣ ਦੇਵਾਂਗੇ। ਇਹ ਗੰਦਾ ਪਾਣੀ ਪਿੰਡ ਨੂੰ ਆ ਜਾਂ ਨੇੜੇ ਦੇ ਪਿੰਡਾਂ ਨੂੰ ਅਸੀਂ ਗੰਦਾ ਪਾਣੀ ਨਹੀਂ ਪੀਣ ਦੇਵਾਂਗੇ।
ਬਾਈ ਜੀ, ਲਖਮੀਰ ਸਿੰਘ ਨਾਂ ਹੈ ਮੇਰਾ, ਪਟਰਿਆਣਾ ਜੀ।
ਹਾਂ, ਕਿਹੜਾ ਪਿੰਡ ਆ ਜੀ? ਭਾਈ ਜੀ, ਕਿੱਥੇ ਖੜੇ ਹੋ ਤੇ ਕੀ ਮਾਹੌਲ ਆ? ਇਹ ਆ ਜਿਹੜੀ ਮਿੱਟੀ ਪੱਟੀ ਗਈ, ਕਿਉਂ ਪੱਟੀ ਗਈ ਹੈ, ਕੀ ਕਾਰਨ ਆ?
ਦੇਖੋ, ਪਹਿਲਾਂ ਤਾਂ ਸ਼ੁਰੂ 'ਚ ਤਾਂ ਇਹ ਗੱਲ ਕਹੀ ਗਈ ਸੀ, ਇਹ ਹੈਗਾ ਪੱਸੀ ਰੇਤਾ ਜੀ, ਪਾਣੀ ਇਹ ਪਾਣੀ ਜ਼ਿਆਦਾਤਰ ਸੋਖ ਜਾਂਦਾ ਵੀ ਜਿਹੜਾ ਟੋਬਾ ਸਾਡਾ ਉੱਥੇ ਨੁਕਸਾਨ ਹੁੰਦਾ, ਉੱਥੇ ਪਾਣੀ ਮਿੱਟੀ ਪਾਉਣ ਦਾ ਪ੍ਰੋਜੈਕਟ ਸੀ ਇਹ ਸ਼ੁਰੂ 'ਚ।
ਹੂੰ ਹੂੰ
ਬਾਅਦ 'ਚ ਇਹ ਇਹਨਾਂ ਨੇ ਇਹ ਇਹ ਟੋਬਾ ਪੱਟਿਆ ਪਟਾਇਆ ਹੋਣ ਕਾਰਨ ਤੁਹਾਨੂੰ ਇੰਨਾ ਕੁ ਹਰੇਕ ਪੰਚਾਇਤਾਂ ਕਰਦੀਆਂ ਨੇ, ਡਬਲ ਪੇਮੈਂਟ ਦਾ ਮਸਲਾ ਹੁੰਦਾ, ਪਰ ਸੀਵਰੇਜ ਦਾ ਪਾਣੀ ਇੱਥੇ ਪਾਇਆ ਹੀ ਨਹੀਂ ਜਾ ਸਕਦਾ,
ਹੂੰ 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 ਅੱਛਾ ਜੀ।
ਕਿਉਂਕਿ ਇਹ ਰੇਤੇ ਜਦੋਂ ਆਪਾਂ ਨੀਚੇ ਬਰੇਤੀ ਨਿਕਲ ਆਉਂਦੀ ਆ, ਫਿਰ ਤਾਂ ਇੰਨੀਆਂ ਇੰਨੀਆਂ ਫੈਕਟਰੀਆਂ ਨੇ, ਕਰੋੜਾਂ ਦੀਆਂ ਫੈਕਟਰੀਆਂ, ਲੋਕ ਵਿਰੋਧ ਕਰ ਰਹੇ ਨੇ, ਬੰਦ ਕਰਾ ਰਹੇ ਨੇ। ਕਾਰਨ ਇਹੀ ਆ ਵੀ ਨੀਚੇ ਵਾਲਾ ਪਾਣੀ ਖਰਾਬ ਹੁੰਦਾ।
ਠੀਕ ਹੈ।
ਇਹਦਾ ਆਪਾਂ ਪਿੰਡ ਦੇ ਬਿਲਕੁਲ ਵਿੱਚ ਖੜੇ ਆ, ਨਾਲ ਵਾਟਰ ਵਰਕਸ ਦਾ ਇਹ ਸੌ ਮੀਟਰ ਹੋਣਾ ਵੀ ਨਹੀਂ, ਉਹਦਾ ਪਾਣੀ ਕਿਵੇਂ ਸੇਫ ਰਹਿ ਸਕਦਾ ਜੀ?
ਠੀਕ ਹੈ ਜੀ। ਅੱਛਾ, ਬਿਲਕੁਲ, ਮਤਲਬ ਵਿਰੋਧ ਕਰ ਰਹੇ ਹੋ। ਕਿੰਨੇ ਕਿੰਨੇ ਫੁੱਟ ਮਿੱਟੀ ਪੱਟੀ ਗਈ ਹੈ?
ਕਰੀਬ ਪੱਚੀ ਫੁੱਟ ਪੱਟਿਆ ਹੋਇਆ ਜੀ, ਨਾਲ ਇੱਧਰ ਦੇਖ ਸਕਦੇ ਹੋ ਜਿੱਥੋਂ ਦੀ ਪੱਟ ਕੇ ਆਉਣੀ, ਉਹ ਤੀਹ ਫੁੱਟ ਹੈਗਾ।
ਠੀਕ ਹੈ।
ਪਰ ਇਹਨੂੰ ਅਜੇ ਹੋਰ ਵੀਹ ਫੁੱਟ ਪੱਟ ਕੇ ਲਿਜਾਣਾ ਸੀ ਇਹਨਾਂ ਨੇ, ਜੇ ਨਾ ਅਸੀਂ ਵਿਰੋਧ ਕਰਦੇ, ਨਾ ਰੋਕਦੇ।
ਹੁਣ ਕਿੱਥੇ ਕਿੱਥੇ ਗਏ ਹੋ ਤੁਸੀਂ?
ਇਹ ਹੁਣ ਲਗਭਗ ਪੰਦਰਾਂ ਦਿਨ ਤੋਂ ਕੰਮ ਬੰਦ ਪਿਆ।
ਕਿੱਥੇ ਕਿੱਥੇ ਕੰਪਲੇਂਟ ਕਰੀ ਹੈ ਤੁਸੀਂ?
ਮਾਈਨਿੰਗ ਡਿਪਾਰਟਮੈਂਟ ਨੂੰ ਕਰੀ ਸੀ, ਵੀਡੀਓ ਸਾਹਿਬ ਨੂੰ ਮਿਲੇ ਸੀ ਅਸੀਂ, ਵੀਡੀਓ ਸਾਹਿਬ ਉਸ ਟਾਈਮ ਛੁੱਟੀ ਤੇ ਸੀ, ਆਪ ਨਹੀਂ ਮਿਲੇ।
ਹੂੰ
ਅਸੀਂ ਪੰਚਾਇਤ ਭਲਾਈ ਅਫਸਰ ਨੂੰ ਮਿਲ ਕੇ ਆਪਦੀ ਦਰਖਾਸਤ ਦੇ ਕੇ ਆਏ ਸੀਗੇ।
ਹੂੰ
ਉਸ ਟਾਈਮ ਤਾਂ ਡਿਪਾਰਟਮੈਂਟ ਕਹਿੰਦਾ ਸੀਗਾ ਵੀ ਸਾਡਾ ਪਰਮਿਸ਼ਨ ਹੈ ਜੀ ਇਹਦੀ, ਇਹ ਪ੍ਰੋਜੈਕਟ ਪਰਮਿਸ਼ਨ ਦੇ ਨਾਲ ਹੋ ਰਿਹਾ, ਪਰ ਬਾਅਦ ਚ ਹੁਣ ਉਹ ਮੁੱਕਰ ਗਏ।
ਹੂੰ
ਐਮਐਲਏ ਸਾਹਿਬ ਨੇ ਕੱਲ੍ਹ ਗੱਲ ਕਰੀ ਹੋਣੀ ਆ।
ਮਿਲੀ ਭੁਗਤ ਲੱਗਦੀ ਸਾਰੇ?
ਹਾਂ ਬਿਲਕੁਲ ਜੀ, ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ ਹੋ ਹੀ ਨਹੀਂ ਸਕਦਾ,
ਠੀਕ ਹੈ ਜੀ।
ਕਿਉਂਕਿ ਇਹਦੇ 'ਚ ਬਹੁਤ ਅੜਿੱਕੇ ਹੁੰਦੇ ਨੇ, ਇਕੱਲਾ ਸਰਪੰਚ ਕਰ ਨਹੀਂ ਸਕਦਾ, ਸਭ ਰਲ ਮਿਲ ਕੇ ਖਾਣ ਪੀਣ ਵਾਲਾ ਮਸਲਾ ਹੁੰਦਾ।
ਠੀਕ ਹੈ ਜੀ। ਠੀਕ।
ਬੇਲਾ ਸਿੰਘ ਹੈ ਜੀ।
ਵੇਲਾ ਸਿੰਘ ਜੀ, ਅਸਲ ਮੈਟਰ ਕੀ ਹੈ, ਕਿੱਥੇ ਖੜੇ ਹੋ ਤੇ ਕਿਹਦੇ ਵਾਸਤੇ ਇਹ ਜਿਹੜਾ ਐਡਾ ਵੱਡਾ ਮਿੱਟੀ ਪੱਟੀ ਗਈ?
ਮੈਟਰ ਇਹ ਹੈ ਜੀ, ਜਿਹੜਾ ਪਾਣੀ ਹੈ ਇਹ ਡੁ- ਅਹ ਸੀਵਰੇਜ ਦਾ ਪਾਣੀ ਹੈ। ਸੀਵਰੇਜ ਦਾ ਪਾਣੀ ਪੰਚਾਇਤ ਇੱਥੇ ਲਿਆਉਣਾ ਚਾਹੁੰਦੀ ਹੈ ਤੇ ਇਹਨੂੰ ਲ- ਪੱਚੀ ਫੁੱਟ ਤਕਰੀਬਨ ਲੈ ਗਏ ਜੀ। ਅਸੀਂ ਨੇ ਕੀ ਕੀਤਾ ਜੀ, ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਇੰਨਾ ਡੂੰਘਾ ਪੱਟੀ ਜਾਂਦੇ ਹੋ ਵੀ ਕੀ ਕਾਰਨ ਹੈ, ਵੀ ਪੰਜ ਚਾਰ ਫੁੱਟ ਪੱਟ ਕੇ ਤਾਂ ਸ਼ਾਇਦ ਮਿੱਟੀ ਜਿੱਥੇ ਇੱਕ ਇੱਧਰ ਸਾਡੇ ਨਾ ਪਹਿਲਾਂ ਟੋਭਾ ਉਹਦੇ 'ਚ ਕਹਿੰਦੇ ਮਿੱਟੀ ਪਾਉਣੀ ਹੈ ਤਾਂ ਉਹ ਚਾਰ ਕੁ ਫੁੱਟ ਨਾਲ ਪੂਰੀ ਹੋ ਜਾਣੀ ਸੀ। ਤੇ ਉਹਨਾਂ ਨੇ ਕੀ ਕੀਤਾ ਜੀ, ਹੋਰ ਡੂੰਘਾ ਲਿਜਾਏਂਗੇ, ਹੋਰ ਡੂੰਘਾ ਲਿਜਾਏਂਗੇ, ਤਕਰੀਬਨ ਪੱਚੀ ਤੀਹ ਫੁੱਟ ਤੇ ਲਿਜਾ ਲੈ ਗਏ। ਹਜੇ ਕਹਿੰਦੇ ਵੀ ਦਸ ਫੁੱਟ ਅਸੀਂ ਹੋਰ ਪੱਟਾਂਗੇ। ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ, ਉਹ ਕਹਿੰਦੇ ਵੀ ਸਾਡੇ ਕੋਲ ਤਾਂ ਬੀਡੀਓ ਸਾਹਿਬ ਦੀ ਪਰਮਿਸ਼ਨ ਹੈ ਤੇ ਬੀਡੀਓ ਸਾਹਿਬ ਕਰਵਾ ਰਹੇ ਨੇ, ਮੈਨੂੰ ਇਹਦਾ ਕੋਈ ਪਤਾ ਨਹੀਂ। ਸਾਨੂੰ ਇਹ ਜਵਾਬ ਦਿੱਤਾ ਜੀ ਸਰਪੰਚ ਨੇ। ਤੇ ਫਿਰ ਅਸੀਂ ਬੀਡੀਓ ਸਾਹਿਬ ਕੋਲੇ ਲਿਖਤ ਰੂਪ ਦੇ ਵਿੱਚ ਲੈ ਕੇ ਗਏ ਜੀ। ਬੀਡੀਓ ਸਾਹਿਬ ਕਹਿੰਦੇ ਕਹਿੰਦੇ ਵੀ ਅਹ, ਹਾਂ ਸਾਡੇ ਕੋਲ ਪਰਮਿਸ਼ਨ ਹੈਗੀ ਆ, ਇਹ ਮਾਈਨਿੰਗ ਕੇਸ ਆ, ਸਾਡਾ ਕੋਈ ਕੇਸ ਨਹੀਂ ਹੈਗਾ। ਤੇ ਫਿਰ ਅਸੀਂ ਮਾਈਨਿੰਗ ਵਾਲੇ ਜਦੋਂ ਉਰੇ ਬੁਲਾਏ ਜੀ, ਮਾਈਨਿੰਗ ਵਾਲੇ ਦੋ ਅਧਿਕਾਰੀ ਆਏ ਜੀ ਇੱਥੇ। ਉਹ ਮਾਈਨਿੰਗ ਵਾਲੇ ਕਹਿੰਦੇ ਕਹਿੰਦੇ ਵੀ ਇਹ ਸਾਡਾ ਕੇਸ ਨਹੀਂ ਹੈਗਾ। ਵੀਡੀਓ ਸਾਹਿਬ ਦੇ ਕੋਲ ਕੋਈ ਪਰਮਿਸ਼ਨ ਹੋ, ਜਦੋਂ ਪਰਮਿਸ਼ਨ ਹੈਗੀ ਹੈ ਅ, ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਦੋਨਾਂ ਨੇ ਸਾਨੂੰ ਇਸ ਤਰ੍ਹਾਂ ਕਰਿਆ ਜੀ। ਉਹ ਤਕਰੀਬਨ ਕਾਫੀ ਪੰਦਰਾਂ ਵੀਹ ਦਿਨ ਹੋ ਗਏ ਹੋਣੇ, ਜਦੋਂ ਕੋਈ ਕਿਤੇ ਸੁਣਾਈ ਨਾ ਹੋਈ, ਅਸੀਂ ਵੀ ਚੁੱਪ ਕਰਕੇ ਵੀ ਜਦੋਂ ਕੋਈ ਸੁਣਾਈ ਤਾਂ ਕਰਦੇ ਨਹੀਂ ਹੈਗਾ ਜੀ।
ਹੁਣ ਕਿੱਥੇ ਕਿੱਥੇ ਜਾ ਕੇ ਆਏ ਹੋ ਤੁਸੀਂ?
ਕੱਲ ਜੀ ਫਿਰ ਜਦੋਂ ਇੱਥੇ ਅ, ਹਲਕੇ ਦੇ ਐਮਐਲਏ ਨਰਿੰਦਰ ਕੌਰ ਭਰਾਜ ਇੱਥੇ ਆਏ ਸੀ ਪਿੰਡ, ਉਹ ਕਿਸੇ ਹੋਰ ਕੰਮ ਆਏ ਸੀ ਤੇ ਉਹਨਾਂ ਨੂੰ ਅਸੀਂ ਨੇ ਬੇਨਤੀ ਕੀਤੀ ਵੀ ਕੋਈ ਸੁਣ ਨਹੀਂ ਰਿਹਾ ਜੀ, ਇਸ ਤਰ੍ਹਾਂ ਹੋ ਰਿਹਾ ਪ੍ਰੋਗਰਾਮ। ਫਿਰ ਉਹ ਇੱਥੇ ਮੌਕੇ ਤੇ ਆ ਕੇ ਦੇਖ ਕੇ ਵੀ ਗਏ ਜੀ। ਉਹ ਕਹਿੰਦੇ ਵੀ ਅ, ਅ, ਸਾਨੂੰ ਇਹ ਲਿਖਤ ਰੂਪ ਚ ਐਪਲੀਕੇਸ਼ਨ ਦਿਓ। ਅਸੀਂ ਅੱਜ ਉਹਨਾਂ ਨੂੰ ਲਿਖਤ ਰੂਪ ਚ ਐਪਲੀਕੇਸ਼ਨ ਦੇ ਕੇ ਆਏ ਜੀ। ਆਸ ਕਰਦੇ ਹਾਂ ਵੀ ਸਰਕਾਰ ਸ਼ਾਇਦ ਕੁਛ ਨਾ ਕੁਛ ਇਹਦਾ ਸਾਡਾ ਕੁਛ ਭਲਾ ਕਰੂ।
ਹਾਂ।
ਨਾਮ ਕੀ ਹੈ ਮਾਤਾ ਤੁਹਾਡਾ?
ਮੇਰਾ ਨਾਮ ਤਾਂ ਮੁਖਤਿਆਰ ਕੌਰ ਹੈ।
ਮਾਤਾ, ਕੀ ਉਹਦੇ ਕਿੰਨਾ ਕੁ ਨੁਕਸਾਨ ਹੋਵੇ ਚੀਜ਼ ਦਾ?
ਬਥੇਰਾ ਹੋਊਗਾ ਨੁਕਸਾਨ ਹੋਣ ਨੂੰ।
ਕੀ ਕਹਿੰਦੇ ਹੋ ਤਾਂ ਵੀ?
ਅਸੀਂ ਨੀ ਇੱਥੇ ਹੋਣ ਦਿੰਦੇ। ਬੰਦ ਕਰਾਉਣਾ ਸਾਡੀ ਤਾਂ ਸਾਰੀ ਵੀ ਐਂ ਕਹਿੰਦੇ ਇਸ ਤਾਂ ਬੰਦ ਕਰਾਂਗੇ। ਸਾਰਾ ਪਿੰਡੇ ਕਹਿੰਦਾ ਸਾਡਾ, ਆਹ ਪਾਸਾ ਸਾਡਾ ਸਾਰਾ ਕਹਿੰਦਾ ਵੀ ਬਸ ਇਹ ਬੰਦ ਕਰਾ ਦੂ ਹਾੜੇ ਮੇਰਾ ਵੀਰ।
ਠੀਕ।
ਹਾਂ।
ਇੱਕ ਮਿੰਟ ਬਾਈ, ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਕੌਰ ਹੈ।
ਹਾਂ।
ਹਾਂਜੀ, ਇਹ ਕਿੰਨਾ ਕੁ ਟੋਆ ਪੁੱਟਿਆ ਗਿਆ ਤੇ ਕਿੰਨਾ ਕੁ ਨੁਕਸਾਨ ਆ ਇਹਦਾ?
ਇਹ ਬਹੁਤ ਨੁਕਸਾਨ ਹੈ ਵੀਰੇ, ਮੋਟਰਾਂ 'ਚ ਪਾਣੀ ਆਊ।
ਹਾਂ, ਗੰਦਾ ਪਾਣੀ।
ਹਾਂ, ਗੰਦਾ ਪਾਣੀ ਆਊ, ਸਾਡੇ ਲਵੇ ਲਵੇ ਘਰਾਂ ਵਾਲਿਆਂ ਨੂੰ ਤਕਲੀਫ ਹੈ।
ਹਾਂ।
ਸਾਡੇ ਬੱਚੇ ਨਿਆਣੇ ਨੇ, ਅਸੀਂ ਪਾਣੀ ਪੀਵਾਂਗੇ, ਨੁਕਸਾਨ ਹੈ ਜਵਾਕਾਂ ਦਾ, ਛੋਟੇ ਛੋਟਿਆਂ ਦਾ।
ਡੂੰਘਾਈ ਇੰਨੀ ਕਰਤੀ, ਜੇ ਕੋਈ ਗਿਰ ਗਿਆ ਉਹਦਾ ਵੀ ਨੁਕਸਾਨ?
ਉਹਦਾ ਵੀ ਨੁਕਸਾਨ ਹੈ, ਹਾਂਜੀ।
ਹੁਣ ਦੇਖ ਲਓ ਜਗ੍ਹਾ ਜਗ੍ਹਾ।
ਹਾਂ, ਉਹਦਾ ਵੀ ਨੁਕਸਾਨ ਹੈ ਜੇ ਬੱਚੇ ਛੋਟੇ ਛੋਟੇ ਨੇ।
ਲਵਪ੍ਰੀਤ ਕੌਰ ਹੈ।
ਕਿੰਨਾ ਕੁ ਨੁਕਸਾਨ ਹੋ, ਕਿਹੜੀ ਜਗ੍ਹਾ ਖੜੇ ਹੋ, ਕਿੰਨੀ ਡੂੰਘਾਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਇਹ ਟਿੱਬਾ ਜੀ ਉੱਚਾ ਹੈ ਪਿੰਡ ਨਾਲੋਂ ਬਹੁਤ ਜ਼ਿਆਦਾ ਵੀ ਫੁੱਟ ਉੱਚਾ ਹੈ ਤੇ ਇੱਥੇ ਨਾ ਇਹ ਗੰਦਾ ਪਾਣੀ ਪਾਉਣ ਨੂੰ ਕਹਿ ਰਹੇ ਨੇ ਸਰਪੰਚ ਸਾਹਿਬ ਸਾਡੇ ਪਿੰਡ ਦੇ, ਤੇ ਇਹ ਸਰਾਸਰ ਗਲਤ ਹੈ ਕਿਉਂਕਿ ਸਾਡੇ ਤਾਂ ਬੱਚਿਆਂ ਦਾ ਭਵਿੱਖ ਫਿਰ ਬਹੁਤ ਮਾੜਾ ਹੋ ਜੂ, ਸਾਨੂੰ ਪਿੰਡ ਛੱਡ ਕੇ ਜਾਣਾ ਪਊਗਾ। ਇਹ ਸਾਡੇ ਇੱਥੇ ਨੇੜੇ ਘਰ ਨੇ ਸਾਰਿਆਂ ਦੇ, ਤਾਂ ਸਾਰੇ ਪਾਣੀ ਸਾਰੇ ਪਿੰਡ ਦੇ ਪਾਣੀ ਖਰਾਬ ਹੋਊਗਾ। ਹੁਣ ਜਗ੍ਹਾ ਜਗ੍ਹਾ ਤੇ ਪੱਟ ਕੇ ਸਿੱਟ ਤੇ ਟੋਏ, ਹੁਣ ਇਹਨਾਂ ਦੇ ਵਿੱਚ ਕਦੇ ਮਤਲਬ ਕਿ ਕੋਈ ਡੰਗਰ ਗਿਰ ਜਾਂਦਾ ਆ ਕੇ, ਬੱਚਾ ਵੀ ਗਿਰ ਸਕਦਾ ਕੋਈ ਆ ਕੇ। ਇਹਨੂੰ ਨਾ ਕੋਈ ਬੰਦ ਕਰਵਾ ਰਿਹਾ, ਨਾ ਕੋਈ ਸੁਣਵਾਈ ਕਰ ਹੋ ਰਹੀ ਹੈ।
ਹਾਂਜੀ, ਇੰਨੀ ਤਾਂ ਡੂੰਘਾਈ ਤੇ ਪੱਟੇ ਨਹੀਂ ਸਕਦਾ।
ਕੋਈ ਪਰਮਿਸ਼ਨ ਨਹੀਂ ਲਈ, ਬਿਨਾਂ ਪਰਮਿਸ਼ਨ ਲਏ ਪੱਟ ਰਹੇ ਨੇ।
ਸਾਰਾ ਪਿੰਡ ਖਿਲਾਫ ਹੋਏ ਪਿਆ।
ਹਾਂ ਹਾਂ।
ਕੀ ਕਹਿੰਦੇ ਹੋ, ਕੱਲ ਭਰਾ ਜਾਏ ਸੀ, ਉਹਨਾਂ ਨੂੰ ਕੀ ਕਿਹਾ ਤੁਸੀਂ?
ਕੱਲ ਉਹਨਾਂ ਨੇ ਭੇਜ ਮਤਲਬ ਕਿ ਆਹ ਕੀਤਾ ਹੈ, ਕਹਿੰਦੇ ਕੋਈ ਨਾ ਵੀ ਅਸੀਂ ਬੰਦ ਕਰਵਾਵਾਂਗੇ, ਨਹੀਂ ਹੋ ਸਕਦਾ ਇੱਥੇ।
ਕੀ ਨਾਮ ਹੈ ਤੁਹਾਡਾ ਜੀ?
ਸਰਬਜੀਤ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਸਾਰਾ ਪਿੰਡ ਇਕੱਠਾ ਹੋਇਆ ਪਿਆ ਇੱਥੇ?
ਕਹਿਣਾ ਤਾਂ ਵੀਰ ਜੀ ਇਹੀ ਚਾਹੁੰਦੇ ਆ ਵੀ ਇਹ ਬਹੁਤ ਜ਼ਿਆਦਾ ਨੁਕਸਾਨ ਵਾਲੀ ਗੱਲ ਹੈ। ਇੱਕ ਤਾਂ ਇਹ ਪਿੰਡ ਤੋਂ ਉੱਚਾ ਥਾਂ ਹੈ, ਦੂਜਾ ਇਹ ਚ ਗੰਦਾ ਪਾਣੀ ਪਾਉਣਗੇ, ਬਿਲਕੁਲ ਪਿੰਡ ਦੇ ਵਿਚਾਲੇ ਹੈ, ਪੀਣ ਵਾਲਾ ਪਾਣੀ ਗੰਦਾ ਹੋ ਜੂ, ਬੱਚੇ ਪਤੰਗ ਖੇਡਦੇ ਨੇ, ਹੋਰ ਖੇਡ ਖੇਡਦੇ ਨੇ ਇੱਧਰ, ਕਿਸੇ ਦਾ ਡਿੱਗਣ ਦਾ ਧੋਖਾ ਹੈ, ਕੋਈ ਡੰਗਰ ਪਸ਼ੂ ਵੀ ਗਿਰ ਸਕਦਾ ਹੈ। ਇਹ ਤਾਂ ਨੁਕਸਾਨ ਹੀ ਨੁਕਸਾਨ ਹੈ ਵੀ ਇਹ ਬਣਨਾ ਨਹੀਂ ਚਾਹੀਦਾ।
ਇਹਦਾ ਜੇ ਹੁਣ ਇੱਥੋਂ ਤੁਹਾਡੇ ਨੇੜੇ ਪੀਣ ਦਾ ਪਾਣੀ ਜਾਂਦਾ?
ਬਿਲਕੁਲ ਜੀ, ਆ ਟੈਂਕੀ ਹੈ, ਬਿਲਕੁਲ ਵਾਟਰ ਵਰਕਸ ਨੇੜੇ ਹੀ ਹੈ ਸਾਡੇ। ਇਹ ਪਾਣੀ ਸਭ ਤੋਂ ਪਹਿਲਾਂ ਗੰਦਾ ਹੋਊਗਾ, ਗਰੀਬ ਗਰੂਬੇ ਸਾਰੇ ਇਸੇ ਪਾਣੀ ਪੀਂਦੇ ਨੇ ਇਹੀ। ਦੇਖੋ ਜੀ, ਇਹ ਤਾਂ ਬਹੁਤ ਨੁਕਸਾਨ ਵਾਲੀ ਗੱਲ ਹੈ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਟੋਪਾ ਬਣਨਾ ਨਹੀਂ ਚਾਹੀਦਾ।
ਮੇਰਾ ਨਾਮ ਚੰਦ ਸਿੰਘ ਹੈ ਜੀ।
ਹਾਂ, ਕੀ ਹੋ ਤੁਸੀਂ, ਉਹਦਾ ਕੀ ਹੈ?
ਮੇਰੇ ਘਰ ਵਾਲੀ ਮੈਂਬਰ ਨੇ ਜੀ।
ਤੇ ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਤੁਹਾਡੀ ਪੰਚਾਇਤ ਦੇ ਵੱਲੋਂ ਕੰਮ ਕੀਤਾ ਹੋਇਆ ਹੈ?
ਨਹੀਂ, ਉਹ ਤਾਂ ਉਹਨੂੰ ਸਰਪੰਚ ਨੂੰ ਪੁੱਛੋ ਜੀ।
ਤੁਹਾਡੀ ਕੋਈ ਉਹ ਨਹੀਂ?
ਨਹੀਂ, ਸਾਡੇ 'ਚ ਕੋਈ ਦਖਲਅੰਦਾਜ਼ੀ ਨਹੀਂ ਹੈਗੀ, ਸਾਡਾ ਕੋਈ ਮਤਾ ਨਹੀਂ ਹੈਗਾ।
ਹਾਂ,
ਜਿਵੇਂ ਨਗਰ ਕਹਿੰਦਾ ਹੈ, ਉਸ ਲੋਟ ਹੋਣਾ ਚਾਹੀਦਾ ਹੈ। ਅਸੀਂ ਨਗਰ ਨਾਲ ਸਹਿਮਤ ਹਾਂ।
ਤੁਸੀਂ ਪੰਚਾਇਤ ਦੇ ਖਿਲਾਫ ਹੋ ਇਹ ਸਿਸਟਮ ਦੇ ਵਿੱਚ?
ਨਹੀਂ, ਇਹ ਨਗਰ ਨਾਲ ਆਏ, ਜਿਵੇਂ ਨਗਰ ਦੇ ਹਿਸਾਬ ਨਾਲ ਹੁੰਦਾ, ਸਾਡੇ ਹਿਸਾਬ ਨਾਲ ਤਾਂ ਕੰਮ ਹੁੰਦਾ ਨਹੀਂ। ਜੇ ਨਗਰ ਚਾਹੂ ਤਾਂ ਹੀ ਬਣੂ ਨਾ ਜੀ, ਅਸੀਂ ਆਪਣੀ ਮਰਜ਼ੀ ਨਾਲ ਕਿਵੇਂ ਬਣਾ ਦਾਂਗੇ ਜੀ?
ਇਹ ਕੰਮ ਇਹ ਕੰਮ 'ਚ ਤੁਸੀਂ ਪੰਚਾਇਤ ਦੇ ਖਿਲਾਫ ਹੋ?
ਨਹੀਂ ਨਹੀਂ, ਸਾਡਾ ਮਤਲਬ ਇਹਦੇ ਨਾਲ ਕੋਈ ਮਤਾ ਮੁਤਾ ਨਹੀਂ ਪਾਇਆ ਹੋਇਆ ਹੈਗਾ, ਕੋਈ ਗੱਲਬਾਤ ਨਹੀਂ, ਕੋਈ ਲੈਣ ਦੇਣ ਨਹੀਂ। ਅਸੀਂ ਨਗਰ ਨਾਲ ਆ, ਜਿਵੇਂ ਨਗਰ ਚਾਹੂ ਉਵੇਂ ਹੋਣਾ ਚਾਹੀਦਾ।
ਸਰਪੰਚ ਨੇ ਤੁਹਾਨੂੰ ਪੁੱਛਿਆ ਨਹੀਂ ਹੈਗਾ?
ਨਹੀਂ ਨਹੀਂ, ਕਿਸੇ ਨੇ ਕੁਝ ਨਹੀਂ ਪੁੱਛਿਆ ਜੀ।
ਕੱਲ੍ਹ ਹੀ ਇਹ ਚੀਜ਼ ਮੇਰੇ ਧਿਆਨ 'ਚ ਆਈ ਹੈ, ਕਿਉਂਕਿ ਮੈਂ ਸਾਡਾ ਭਰਾ ਹਰਜੀਤ ਸਿੰਘ ਜੋ ਪਿਛਲੇ ਦਿਨੀ ਐਕਸਪਾਇਰ ਹੋ ਗਏ ਸੀ, ਮੈਂ ਕੱਲ੍ਹ ਉਹਨਾਂ ਦੇ ਪਰਿਵਾਰ ਕੋਲ ਮੈਂ ਅਫਸੋਸ ਕਰਨ ਲਈ ਗਈ ਸੀ ਅਤੇ ਉੱਥੇ ਹੀ ਮੇਰੇ ਗਈ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਇੱਦਾਂ ਕਰਕੇ ਕੋਈ ਜਿਹੜਾ ਚਾਲੀ ਫੁੱਟ ਡੂੰਘਾ ਕੋਈ ਜਿਹੜਾ ਛੱਪੜ ਜਿਹੜਾ ਪੁੱਟਿਆ ਜਾ ਰਿਹਾ, ਅਤੇ ਉਹ ਮੈਂ ਉੱਥੇ ਮੌਕਾ ਵੀ ਦੇਖਿਆ ਔਰ ਮੈਂ ਦੇਖ ਕੇ ਵੀ ਆਈ ਹਾਂ। ਕੋਈ ਕਿਸੇ ਤਰ੍ਹਾਂ ਦੀ ਕੋਈ ਮਨਜ਼ੂਰੀ ਨਹੀਂ, ਕੋਈ ਛੱਪੜ ਨਹੀਂ ਪਾਸ ਹੋਇਆ, ਕੁਛ ਨਹੀਂ ਹੋਇਆ। ਈਵਨ ਜੇ ਦੇਖਿਆ ਜਾਵੇ ਤਾਂ ਜਿਹੜਾ ਤੁਸੀਂ ਸ਼ਾਇਦ ਦੇਖਿਆ ਹੋਣਾ, ਜਿਹੜਾ ਵਾਟਰ ਬਾਕਸ ਆ ਉਹ ਵੀ ਉਹਦੇ ਜਿਹੜਾ ਬਿਲਕੁਲ ਨੇੜੇ ਹੈਗਾ, ਪੰਜਾਹ ਮੀਟਰ ਦੀ ਦੂਰੀ 'ਤੇ ਹੈਗਾ। ਸੋ ਉਹ ਮੈਂ ਦੇਖ ਕੇ ਆਈ ਹਾਂ। ਔਰ ਕਿਸੇ ਕਿਉਂਕਿ ਪਬਲਿਕ ਦਾ ਇਹ ਖਦਸ਼ਾ ਸੀਗਾ ਕਿ ਜਿਹੜਾ ਉੱਥੇ ਕੋਈ ਬੱਚਾ ਡਿੱਗ ਜੇ, ਕੋਈ ਜਾਨਵਰ ਡਿੱਗ ਜੇ, ਤਾਂ ਉਹਦਾ ਜਾਨ ਮਾਲ ਦਾ ਨੁਕਸਾਨ ਦਾ ਵੀ ਡਰ ਸੀਗਾ। ਔਰ ਈਵਨ ਜਿਹੜਾ ਪਿੰਡ ਦੇ ਲੋਕਾਂ ਦੇ ਕਹਿਣ ਦੇ ਮੁਤਾਬਕ ਕਿ ਜਿਹੜੀ ਉਹ ਥਾਂ ਹੈਗੀ ਉਹ ਪਿੰਡ ਦੀ ਸਭ ਤੋਂ ਉੱਚੀ ਥਾਂ ਹੈਗੀ ਹੈ, ਜਿੱਥੇ ਛੱਪੜ ਪੱਟ ਕੇ ਕੱਲ੍ਹ ਨੂੰ ਪਿੰਡ ਦਾ ਪਾਣੀ ਲੈ ਕੇ ਹੀ ਨਹੀਂ ਜਾਇਆ ਜਾ ਸਕਦਾ। ਸੋ ਟੈਕਨੀਕਲੀ ਉਹ ਸਾਰਾ ਚੈੱਕ ਕਰਾਂਗੇ ਔਰ ਮੈਂ ਉੱਥੇ ਮੌਕੇ 'ਤੇ ਹੀ ਕੰਸਰਨ ਸਾਡੇ ਜਿਹੜੇ ਬੀ ਡੀ ਪੀ ਓ ਹੈਗੇ ਨੇ ਉਹਨਾਂ ਨਾਲ ਵੀ ਮੈਂ ਗੱਲ ਕੀਤੀ ਔਰ ਸਾਡੇ ਜਿਹੜੇ ਏ ਡੀ ਸੀ ਸੁਖਚੈਨ ਪਾਪੜਾ ਜੀ ਹੈਗੇ ਨੇ ਉਹਨਾਂ ਦੇ ਨਾਲ ਮੈਂ ਗੱਲ ਕੀਤੀ ਔਰ ਜਿਹੜਾ ਉਹਦੀ ਕਾਰਵਾਈ ਕਰਕੇ ਉਹ 'ਤੇ ਤੁਰੰਤ ਜਿਹੜਾ ਇਮੀਡੀਏਟਲੀ ਜਿਹੜਾ ਐਕਸ਼ਨ ਲੈਣ ਦੇ ਲਈ ਮੈਂ ਕਿਹਾ ਹੈਗਾ।
ਮੈਂ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਮਾਈਨਿੰਗ ਡਿਪਾਰਟਮੈਂਟ ਨੂੰ ਸ਼ਿਕਾਇਤ ਕੀਤੀ ਹੈ, ਵੀਡੀਓ ਨੂੰ ਸ਼ਿਕਾਇਤ ਕੀਤੀ ਹੈ, ਕਿਸੇ ਨੇ ਕੋਈ ਕਾਰਵਾਈ ਨਹੀਂ ਕਰੀ। ਕੀ ਲੱਗਦਾ ਰਲੀ ਮਿਲੀ ਭੁਗਤ ਆ ਜਾਂ ਤੁਹਾਡੇ ਵੱਲੋਂ ਉਹਨਾਂ ਦੇ ਉੱਪਰ ਵੀ ਐਕਸ਼ਨ ਹੋਊਗਾ ਹੁਣ?
ਦੇਖੋ, ਜਿਹੜੀ ਉਹ ਹੈਗੀ ਆ ਮਾਈਨਿੰਗ ਡਿਪਾਰਟਮੈਂਟ ਦੀ ਆ ਜਿਹੜੀ ਉਹ ਉਹਨਾਂ ਦੇ ਕਹਿਣ ਮੁਤਾਬਕ ਮੇਰੀ ਜਿਹੜੀ ਗੱਲ ਹੋਈ ਹੈ, ਉਹ ਕਹਿੰਦੇ ਸਾਡੀ ਇਨਕੁਆਇਰੀ ਜਿਹੜੀ ਚੱਲ ਰਹੀ ਹੈ। ਪਰ ਮੈਂ ਅੱਜ ਸਾਡੇ ਜਿਹੜੇ ਮਿਨਿਸਟਰ ਹੈਗੇ ਨੇ ਵਰਿੰਦਰ ਗੋਇਲ ਜੀ, ਮੈਂ ਸਵੇਰੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਹੈਗੀ ਕਿ ਜਿਹੜੀ ਵੀ ਕੋਈ ਇਨਕੁਆਇਰੀ ਹੈਗੀ ਹੈ, ਜਾਂਚ ਹੋਊਗੀ ਹੈ, ਉਹਨੂੰ ਪ੍ਰੋਪਰ ਕਰਕੇ ਜਿਹੜਾ ਲੋਕਾਂ ਦਾ ਜਿਹੜਾ ਖਦਸ਼ਾ, ਲੋਕਾਂ ਦਾ ਜਿਹੜਾ ਡਰ ਹੈ ਉਹਨੂੰ ਦੂਰ ਕੀਤਾ ਜਾਵੇ। ਕਿਸੇ ਨੇ ਵੀ, ਚਾਹੇ ਕੋਈ ਪੰਚਾਇਤ ਹੈ ਚਾਹੇ ਕੋਈ ਨਿੱਜੀ ਹੈ, ਕਿਸੇ ਨੇ ਵੀ ਕੋਈ ਕੰਮ ਕਰਨਾ ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਪਰਮਿਸ਼ਨ ਦੇ ਨਾਲ ਜਿਹੜਾ ਉਹ ਕੰਮ ਕੀਤਾ ਜਾ ਸਕਦਾ।
ਜਿਵੇਂ ਮੰਨ ਕੇ ਚੱਲੋ ਬਿਲਕੁਲ ਅਪਰਾਧ ਕੀਤਾ, ਕਨਫਰਮ ਆ ਇਹ ਹਨਾ, ਵਿਜ਼ੂਅਲ ਵੀ ਨੇ, ਸਬੂਤ ਵੀ ਨੇ ਤੁਹਾਡੇ ਪਿੰਡ ਦੇ ਕੋਲੇ, ਤਾਂ ਪੰਚਾਇਤ ਸਸਪੈਂਡ ਹੋਊਗੀ ਹੁਣ, ਉਹਨਾਂ ਦੇ ਖਿਲਾਫ ਕਾਰਵਾਈ ਹੋਊ?
ਦੇਖੋ ਜੀ, ਜਿਹੜੀ ਅਧਿਕਾਰੀਆਂ ਨੇ ਜਾਂਚ ਕਰਨ ਤੋਂ ਬਾਅਦ ਜਿਹੜੀ ਉਹ ਉਹਨਾਂ ਨੂੰ ਕਾਰਵਾਈ ਕਰਨ ਲਈ ਕਿਹਾ ਗਿਆ, ਸੋ ਕਾਰਵਾਈ ਦੇ ਵਿੱਚ ਜਿਹੜਾ ਵੀ ਕੁਝ ਹੋਊਗਾ ਉਹ ਜਿਹੜਾ ਕਾਰਵਾਈ ਤੋਂ ਬਾਅਦ ਜਿਹੜਾ ਕੀਤਾ ਜਾਊ।
ਮੇਰਾ ਨਾਮ ਬਿੰਦਰ ਸਿੰਘ ਹੈ ਜੀ। ਮੇਰੀ ਵਾਈਫ ਬਲਜੀਤ ਕੌਰ ਸਰਪੰਚ ਹੈ ਇਸ ਪਿੰਡ ਦੀ। ਜੋ ਮੰਨ ਕੇ ਚੱਲੋ ਗੰਦੇ ਪਾਣੀ ਦਾ ਨਿਕਾਸ ਮੈਂ ਕਰ ਰਿਹਾ ਪਿੰਡ ਦਾ, ਅਤੇ ਮੈਨੂੰ ਟੋਭਾ ਪੱਟਣਾ ਉੱਧਰਲੇ ਪਾਸੇ ਮੇਰੀ ਸੱਠ ਪੈਂਹਠ ਵਿੱਘੇ ਜ਼ਮੀਨ ਪਈ ਹੈ ਪੰਚਾਇਤ ਦੀ, ਉੱਥੇ ਮੈਂ ਟੋਭਾ ਪੱਟਿਆ ਤੀ ਪੰਜ ਛੇ ਵਿੱਘਿਆਂ 'ਚ। ਉੱਥੇ ਮੈਨੂੰ ਪਿੰਡ ਵਾਲੇ ਕਹਿੰਦੇ ਇੱਥੇ ਪਾਣੀ ਨਹੀਂ ਪਾਉਣ ਦਿੰਦੇ, ਇੱਧਰਲੇ ਕਹਿੰਦੇ ਉੱਧਰਲੇ ਨਹੀਂ ਪਾਣੀ ਜਾਣਾ, ਉੱਧਰਲੇ ਕਹਿੰਦੇ ਇੱਧਰ ਨਹੀਂ ਪਾਣੀ ਜਾਣਾ। ਹੁਣ ਪਾਣੀ ਇੱਥੋਂ ਚੱਕਿਆ ਨਹੀਂ ਜਾ ਰਿਹਾ ਕਿਸੇ ਲੋਟ। ਜੇ ਮੈਂ ਇੱਥੇ ਮਤਲਬ ਇੱਥੇ ਮੇਰੀ ਖੂਹ ਬਣਾਉਣ ਦੀ ਸਲਾਹ ਵੀ ਖੂਹ ਬਣਾ ਕੇ ਚੱਕ ਲੈਣਾ, ਇਹ ਖੂਹ ਨਹੀਂ ਬਣਨ ਦਿੰਦੇ। ਵੀ ਮੈਨੂੰ ਹੋਰ ਇਹਨੂੰ ਹੱਲ ਪਾਣੀ ਦਾ ਮੈਂ ਕਿਵੇਂ ਕਰਾਂ? ਮੈਨੂੰ ਸਰਕਾਰਾਂ ਮੈਨੂੰ ਪ੍ਰੈਸ਼ਰ ਪਾਈ ਜਾਂਦੀਆਂ ਨੇ ਵੀ ਤੁਸੀਂ ਇਹਦਾ ਹੱਲ ਕਰੋ। ਜੇ
ਵੀਰ ਜੀ, ਇੱਕ ਇਲਜ਼ਾਮ ਲੱਗੇ ਨੇ ਵੀ ਜਿਹੜਾ ਟੋਭਾ ਤੁਸੀਂ ਪੁੱਟਿਆ ਉਹ ਕਈ ਜ਼ਿਆਦਾ ਫੁੱਟ ਡੂੰਘਾ ਪੁੱਟ ਲਿਆ, ਮਾਈਨਿੰਗ ਪਾਲਿਸੀ ਦੇ ਕਾਨੂੰਨਾਂ ਦੇ ਖਿਲਾਫ ਪੁੱਟਿਆ।
ਬਾਈ ਜੀ ਉਹ ਪਤਾ ਕੀ ਹੈ, ਜਿਹੜੇ ਪਾਸੇ ਟਿੱਬਾ ਹੈ ਉਸੇ ਪਾਸੇ ਉੱਚਾ ਲੱਗਦਾ, ਜਿਹੜਾ ਇੱਧਰੋਂ ਇੱਧਰੋਂ ਜੇ ਪਿੰਡ ਦਾ ਪਾਣੀ ਪਾਉਣਾ, ਉੱਧਰੋਂ ਉੱਚਾ ਨਹੀਂ, ਉਧਰ ਛੇ ਸੱਤ ਫੁੱਟ ਦੇ ਹਿਸਾਬ ਨਾਲ ਫਿਰ ਪਿੰਡ ਦਾ ਪਾਣੀ ਤਾਂ ਪਾਉਣਾ ਪੈਣਾ ਨਾ। ਜਦ ਉਹ ਸੱਤ ਕੁ ਫੁੱਟ ਡੂੰਘਾਈ ਹੈ ਪਾਣੀ ਉਹਦੀ ਟੋਬੇ ਦੀ, ਸੱਤ ਫੁੱਟ ਦੇ ਹਿਸਾਬ ਨਾਲ ਹੁਣ ਤਿੰਨ ਫੁੱਟ ਮੈਂ ਸੀਵਰੇਜ ਦੱਬ ਕੇ ਲੈ ਕੇ ਜਾਊਂਗਾ ਉਹ ਪਿੰਡ ਦੇ।
ਵੀ ਤੁਸੀਂ ਕੀ ਕਹਿੰਦੇ ਹੋ, ਕਿੰਨੀ ਡੂੰਘਾਈ ਹੈ ਟੋਬੇ ਦੀ? ਹਾਂ ਹਾਂ
ਮਰ ਇੱਥੇ ਮੈਂ ਸੌ ਕੁ ਘਰ ਦਾ ਪਾਣੀ ਦੇ ਕਰੀਬ ਸੱਠ ਪੈਂਹਠ ਕੁ ਘਰਾਂ ਦਾ ਪਾਣੀ ਮੋੜਨਾ ਚਾਹੁੰਦਾ ਸੀ, ਫਿਰ ਉਹ ਪਾਣੀ ਇੱਧਰ ਮੋੜ ਕੇ ਮੈਨੂੰ ਆਹ ਪਾਣੀ ਮੇਰਾ ਸਿੱਧਾ ਲੰਘਦਾ ਹੋ ਜਾਂਦਾ।
ਹਾਂ ਹਾਂ
ਹੁਣ ਜੇ ਮੈਂ ਇਹਨੂੰ ਚੱਕਦਾ ਉੱਪਰ ਤਾਂ ਫਿਰ ਉਹਨਾਂ ਦਾ ਪਾਣੀ ਸੜਕਾਂ 'ਤੇ ਆਉਂਦਾ।
ਹਾਂ
ਵੀ ਮੇਰੀ ਮਜਬੂਰੀ ਇਹ ਬਣੀ ਪਈ ਹੈ, ਮੈਂ ਹੱਲ ਇਹਦਾ ਕੀ ਕਰਾਂ, ਵੀ ਇਹ ਹੱਲ ਨਾ ਮੈਨੂੰ ਕਰਨ ਦਿੰਦੇ ਨੇ। ਹੁਣ ਆਹ ਸਾਰਾ ਮੰਨ ਕੇ ਤੜਕੇ ਲਾਂਘਾ ਬੰਦ ਹੋ ਜਾਂਦਾ ਸਾਰਾ, ਜਿਹੜੇ ਲੋਕ ਆਉਂਦੇ ਨੇ ਸਵੇਰੇ ਸਾਰੇ ਤਾਂ ਪਰੇਸ਼ਾਨ ਹੁੰਦੇ ਨੇ।
ਹਾਂ
ਇਹ ਪਾਣੀ ਉੱਧਰ ਨੂੰ ਉੱਧਰਲੇ ਬੱਲੇ ਜਾਂਦਾ ਨਹੀਂ ਹੈਗਾ।
ਹਾਂ।
ਇਹਦਾ ਮੈਂ ਬਸ ਇਹੀ ਤੀ ਵੀ ਇਹ ਪਾਣੀ ਨੂੰ ਮੈਂ ਉੱਚਾ ਚੱਕ ਲੂੰ, ਫਿਰ ਥੋੜ੍ਹਾ ਜਿਹਾ ਇਹ ਪਾਣੀ ਸਿੱਧਾ ਲੰਘਣ ਲੱਗ ਜੂ, ਉਹਨੂੰ ਮੈਂ ਇੱਧਰ ਪਾਸੇ ਮੋੜ ਦੂੰਗਾ। ਉਹ ਹੁਣ ਉੱਧਰ ਮੋੜ ਨਹੀਂ ਦੇ ਰਹੇ, ਬਸ ਮੈਨੂੰ ਆਹੀ ਚੱਕਰ ਪਾ ਰਿਹਾ। ਵਿੱਚ ਮੈਨੂੰ ਕਹਿੰਦੇ ਮੈਂ ਨਾ ਕਰੀ, ਵਿੱਚ ਕਹਿੰਦੇ ਵੀ ਇਹਨੇ ਜੀ ਰੇਤਾ ਵੇਚਤਾ ਜੀ। ਮੈਂ ਸਾਰੀ ਮਿੱਟੀ ਚੱਕ ਕੇ ਮੈਂ ਟੋਭੇ 'ਚ ਪਾਈ ਹੈ। ਜਿਹੜੇ ਡੰਗਰ ਨਹਾਉਂਦੇ ਨੇ ਉਹ ਡੰਗਰਾਂ ਵਾਲਾ ਟੋਭਾ ਜਿਹੜਾ ਉਹ ਡੂੰਘਾ ਤੇ ਸੱਤ ਅੱਠ ਫੁੱਟ ਹੈ, ਡੰਗਰ ਉੱਪਰ ਚੜ੍ਹ ਨਹੀਂ ਸਕਦੇ, ਸੂਣ ਸਾਲ ਡੰਗਰ ਹੁੰਦੇ।
ਭਾਈ ਜੀ, ਇੱਕ ਕਹਿ ਰਹੇ ਨੇ ਵੀ ਉਹ ਟੋਬਾ ਵੀਹ ਪੱਚੀ ਫੁੱਟ ਡੂੰਘਾ ਘੱਟੋ ਘੱਟ, ਜਿਹੜੀ ਤਸਵੀਰਾਂ 'ਚ ਜਾਂ ਵੀਡੀਓ 'ਚ ਦਿਖਦਾ।
ਬਾਈ ਜੀ ਬਾਈ ਜੀ ਵੀਹ ਪੱਚੀ ਫੁੱਟ ਟੋਭਾ ਪੱਟੂਗਾ ਤੋਂ ਮੈਂ, ਮੈਨੂੰ ਕੀ ਲੋੜ ਹੈ ਵੀਹ ਪੱਚੀ ਫੁੱਟ ਪੱਟਣ ਦੇ?
ਤੇ ਇੱਕ ਹੋਰ ਵੀ ਐਨੀ ਡੂੰਘਾਈ ਦੇ ਵਿੱਚ ਅਗਰ ਆਪਾਂ ਗੰਦਾ ਪਾਣੀ ਪਿੰਡ ਦਾ ਪਾਉਂਦੇ ਹਾਂ ਜਾਂ ਗਲੀਆਂ ਦਾ ਬਾਹਰਲਾ ਪਾਣੀ ਪਾਉਂਦੇ ਹਾਂ, ਨਾਲੀਆਂ ਦਾ ਪਾਉਂਦੇ ਹਾਂ, ਤਾਂ ਉਹ ਵੀ ਨੁਕਸਾਨ ਆ, ਜ਼ਮੀਨੀ ਪਾਣੀ ਖਰਾਬ ਹੋਊਗਾ।
ਫਿਰ ਬਾਈ ਜੀ ਮੈਂ ਤਾਂ ਹੱਲ ਵੀ ਕੀ ਕਰਾਂ, ਮੈਨੂੰ ਹੱਲ ਵੀ ਦੱਸਣ ਵੀ ਆਹ ਹੱਲ ਕਰਦੇ। ਹੁਣ ਮੈਂ ਇਹਨੂੰ ਪਾਣੀ ਨੂੰ ਪੈਕਟਾਂ 'ਚ ਤਾਂ ਬੰਦ ਨਹੀਂ ਕਰ ਸਕਦਾ, ਪਾਉਂ ਤਾਂ ਟੋਭਾ ਪੱਟ ਕੇ।
ਤੁਹਾਡੇ ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ?
ਮੈਂ ਜੀ ਸਾਰੇ ਮਤੇ ਪਾਏ ਹੋਏ ਨੇ, ਮਨਜ਼ੂਰੀ ਲੈਤੀ ਹੋਈ ਹੈ।
ਮਨਜ਼ੂਰੀ ਕਿੱਥੋਂ ਲਈ ਸੀ?
ਮੈਂ ਤਾਂ ਆਪਦੀ ਕਾਰਵਾਈ 'ਚ ਜੀ ਪੰਚਾਇਤ ਨੇ ਮਤਾ ਪਾ ਕੇ ਦੇਤਾ ਵੀ ਸਾਡੇ ਪਾਣੀ ਦਾ ਹੀਲਾ ਕਰੋ। ਗਾਂਹ ਮਨਜ਼ੂਰੀ ਲੈਣੀ ਦੇਣੀ ਉਹ ਤਾਂ ਮਹਿਕਮੇ ਦੇ ਕੰਮ ਨੇ, ਮੇਰਾ ਕੰਮ ਕਾਰਵਾਈ 'ਤੇ ਮਤਾ ਪਾ ਕੇ ਦੇਣਾ, ਮੈਂ ਟੋਭਾ ਪੱਟਣਾ।
ਅਗਰ ਕੋਈ ਕਿਸੇ ਕਿਸਮ ਦੀ ਕਾਰਵਾਈ ਹੁੰਦੀ ਹੈ ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਬਸ ਅਸਲ ਜ਼ਿਆਦਾ ਤਾਂ ਜੀ ਮੇਰੇ ਤਾਂ ਮੈਂ ਅਕਾਲੀ ਦਲ ਨੂੰ ਸੰਬੰਧਕ ਰੱਖਦਾ, ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਮੇਰੇ ਤੇ ਇੱਕ ਅਕਾਲੀ ਦਲ ਹੋਣ ਕਰਕੇ ਇਹ ਪ੍ਰੈਸ਼ਰ ਪੈ ਰਿਹਾ ਵੀ ਇਹ ਅਕਾਲੀ ਆ, ਖਮਨੀ ਵੀ ਇਹਨੂੰ ਅਸੀਂ ਐਂ ਫਸਾ ਦਾਂਗੇ, ਇਹਨੂੰ ਸਸਪੈਂਡ ਕਰਾ ਦਾਂਗੇ, ਆਹ ਕਰ ਦਾਂਗੇ। ਬਸ ਮੇਰੇ ਉਹ ਮਗਰ ਪੈਣ ਵਾਲੀ ਗੱਲ ਹੈਗੀ ਇਹ।
ਠੀਕ ਹੈ,
ਮੈਨੂੰ ਮਤਲਬ ਮਿੱਟੀ ਸਾਰੇ ਪਿੰਡ ਨੂੰ ਪਤਾ ਹੈ ਵੀ ਮੈਂ ਟੋਭੇ 'ਚ ਪਾਈ ਹੈ। ਇਹ ਕਿ ਟੋਭੇ 'ਚ ਟਰਾਲੀ ਵੀ ਨਹੀਂ ਪਾਈ ਇਹਨੇ, ਟਰਾ ਮਿੱਟੀ ਵੇਚੀ ਹੈ।
ਠੀਕ ਹੈ ਜੀ।
ਵੀ ਮੈਨੂੰ ਸੋਹ ਕਰਦੇ ਪਿੰਡ 'ਚ ਇੱਕ ਟਰਾਲੀ ਜਾਂਦੀ ਮੈਨੂੰ ਕਿਤੇ ਕਿਸੇ ਨੇ ਮੈਨੂੰ ਭਰਾਈ ਦੇ ਪੈਸੇ ਵੀ ਕੋਈ ਲੈਂਦਾ ਦੇਖਿਆ ਮੈਂ, ਜੋ ਮਰਜ਼ੀ ਕਰ ਦੇਣਾ।
ਇਹ ਐਕਚੁਅਲੀ ਉੱਥੇ ਇਹਨਾਂ ਨੇ ਛੱਪੜ ਦੀ ਪਟਾਈ ਦਾ ਕੰਮ ਸ਼ੁਰੂ ਕੀਤਾ ਸੀਗਾ ਗ੍ਰਾਮ ਪੰਚਾਇਤ ਬਟੜਿਆ ਨੇ, ਬਟ ਉਹਦੀਆਂ ਕੁਝ ਇਹਨਾਂ ਨੇ ਅਪਰੂਵਲਸ ਨਹੀਂ ਲਈਆਂ ਸੀ। ਉਹਦੇ ਅਗੇਂਸਟ ਜਿਹੜਾ ਮਾਈਨਿੰਗ ਡਿਪਾਰਟਮੈਂਟ 'ਚ ਇਹਨਾਂ ਦੀ ਹੈਗਾ, ਇਹਨਾਂ ਦੇ ਅਗੇਂਸਟ ਕੰਪਲੇਂਟ ਹੋਈ ਹੈ। ਉਹਦੀ ਜਿਹੜਾ ਹੈਗਾ ਮਾਈਨਿੰਗ ਡਿਪਾਰਟਮੈਂਟ ਜਿਹੜੀ ਉਹਦੀ ਇਨਕੁਆਇਰੀ ਕਰ ਰਿਹਾ ਹੈਗਾ, ਉਸ ਤੋਂ ਬਾਅਦ ਹੀ ਕੋਈ ਕਾਰਵਾਈ ਕਰੂਗਾ। ਜੋ ਸਾਨੂੰ ਡਾਇਰੈਕਸ਼ਨ ਦੇਣਗੇ, ਉਹਦੇ ਅਕੋਰਡਿੰਗ ਫਿਰ ਅਸੀਂ ਅੱਗੇ ਆਪਣੇ ਡਿਪਾਰਟਮੈਂਟ ਵੱਲੋਂ ਪੰਚਾਇਤ ਦੇ ਅਗੇਂਸਟ ਕਾਰਵਾਈ ਕਰ ਲਾਂਗੇ ਜੀ।
ਲੋਕਾਂ ਨੇ
ਕਹਿਣਾ ਕਿ ਬਰੇਤੀ ਵੇਚੀ ਜਾ ਰਹੀ ਹੈ, ਨੀਚੋਂ ਰੇਤਾ ਕੱਢ ਕੇ।
ਹਾਂ, ਜੋ ਵੀ ਹੈ ਉਹ ਮਾਈਨਿੰਗ ਡਿਪਾਰਟਮੈਂਟ ਉਹਨਾਂ ਨੇ ਰਿਟਨ 'ਚ ਦਿੱਤਾ ਹੈਗਾ, ਉਹ ਅਸੈਸ ਕਰਨਗੇ ਕਿ ਕਿੰਨਾ ਮਾਲ ਚੋ- ਉੱਥੋਂ ਕੋਈ ਰੇਤਾ ਚੋਰੀ ਹੋਇਆ। ਜੋ ਵੀ ਉਹਨਾਂ ਦੀ ਰਿਪੋਰਟ ਹੋਊਗੀ, ਉਹ ਰਿਪੋਰਟ ਅਗਰ ਲੱਗਦਾ ਹੈ ਕਿ ਉਹ ਪੰਚਾਇਤ ਵੱਲੋਂ ਚੋਰੀ ਕੀਤਾ ਗਿਆ ਤਾਂ ਫਿਰ ਪੰਚਾਇਤ ਦੇ ਅਗੇਂਸਟ ਕਾਰਵਾਈ ਹੋਊਗੀ।
ਸਰ ਸਰ ਪੈਂਤੀ ਚਾਲੀ ਫੁੱਟ ਪੁੱਟ ਸਕਦੇ ਨੇ ਉਹ?
ਨਹੀਂ ਪਟ ਸਕਦੇ।
ਉਹ ਸਰ ਪੈਂਤੀ ਚਾਲੀ ਫੁੱਟ ਦਾ ਮਾਮਲਾ ਹੈ।
ਨੈਚੁਰਲੀ ਉਹ ਤੇ ਇਸੇ ਕਰਕੇ ਉਹ ਮਾਈਨਿੰਗ ਡਿਪਾਰਟਮੈਂਟ ਕੋਲ ਗਿਆ ਹੈਗਾ ਕੇਸ, ਕਿਉਂਕਿ ਉਹਨਾਂ ਨੇ ਲੋੜ ਤੋਂ ਜ਼ਿਆਦਾ ਡੂੰਘਾ ਪ- ਉਹਦੀ ਪਟਾਈ ਕੀਤੀ ਹੈ। ਇਸੇ ਕਰਕੇ, ਕਿਉਂਕਿ ਮਾਈਨਿੰਗ ਡਿਪਾਰਟਮੈਂਟ ਵੱਲੋਂ ਇੱਕ ਲੈਵਲ ਫਿਕਸ ਹੈ ਕਿ ਉਹ ਲੈਵਲ ਤੋਂ ਉੱਪਰ ਅਸੀਂ ਪਟਾਈ ਕਰ ਹੀ ਨਹੀਂ ਸਕਦੇ।
ਅਗਰ ਇਦਾਂ ਦੇ ਸਿਚੁਏਸ਼ਨ ਦੇ ਵਿੱਚ ਮੰਨ ਕੇ ਚਲੋ ਪੈਂਤੀ ਚਾਲੀ ਫੁੱਟ ਪਾਇਆ ਜਾਂਦਾ ਤਾਂ ਐਜ਼ ਏ ਆਫੀਸਰ ਤੁਹਾਡੇ ਵੱਲੋਂ ਪਿੰਡ ਦੀ ਪੰਚਾਇਤ ਉੱਪਰ ਕਿੱਦਾਂ ਦਾ ਐਕਸ਼ਨ ਹੁੰਦਾ ਹੁੰਦਾ ਇਹ ਕਾਨੂੰਨ ਦੇ ਵਿੱਚ?
ਬਟ ਨੈਚੁਰਲੀ ਦੇਖੋ, ਪਹਿਲੇ ਤਾਂ ਇਲੀਗਲ ਮਾਈਨਿੰਗ ਦਾ ਉਹਨਾਂ ਦੇ ਅਗੇਂਸਟ ਹੋਊਗਾ।
ਫਿਰ ਉਹਨਾਂ ਨੇ ਹੈਗੀ ਪੰਚਾਇਤ ਦੇ ਇੰਟਰਸਟ ਦਾ ਨੁਕਸਾਨ ਕੀਤਾ ਹੈਗਾ, ਉਹਨਾਂ ਤੇ ਡਬਲ ਮਤਲਬ ਐਕਸ਼ਨ ਹੋਊਗਾ। ਮਾਈਨਿੰਗ ਡਿਪਾਰਟਮੈਂਟ ਆਪਣਾ ਐਕਸ਼ਨ ਲਊਗਾ, ਸਾਡਾ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਸਾਡੇ ਲੈਵਲ ਤੇ ਜੋ ਉਹਨਾਂ ਨੇ ਗਲਤ ਕੀਤਾ ਉਹਦੇ ਅਕੋਰਡਿੰਗ ਐਕਸ਼ਨ ਹੋਊਗਾ ਉਹਨਾਂ ਦੇ ਅਗੇਂਸਟ।
ਠੀਕ ਹੈ।